Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਜ਼ਿਮਨੀ ਚੋਣ ਨੂੰ ਲੈ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਵਡਾਲਾ ਬਾਂਗਰ ਦੀ ਦਾਣਾ ਮੰਡੀ 'ਚ ਆਪ ਦੇ ਸੀਨੀਅਰ ਆਗੂ ਤੇ ਮਾਰਕੀਟ ਕਮੇਟੀ ਕਲਾਨੌਰ ਦੇ ਚੇਅਰਮੈਨ ਰਣਜੀਤ ਸਿੰਘ ਬਾਠ ਦੀ ਅਗਵਾਈ ਹੇਠ ਵਰਕਰ ਮੀਟਿੰਗ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹਲਕਾ ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸੈਰੀ ਕਲਸੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਹਲਕਾ ਡੇਰਾ ਬਾਬਾ ਨਾਨਕ ਦੇ ਆਪ ਵਰਕਰਾਂ ਨੂੰ ਸੰਬੋਧਨ ਕੀਤਾ। ਆਪਣੇ ਸੰਬੋਧਨ 'ਚ ਉਹਨਾਂ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪੰਜਾਹ ਸਾਲਾਂ ਤੋਂ ਕਾਬਜ਼ ਰਵਾਇਤੀ ਪਾਰਟੀਆਂ ਦੇ ਲੀਡਰਾਂ ਨੂੰ ਪੰਜਾਬ ਦੀ ਸਿਆਸਤ 'ਚੋਂ ਲਾਂਭੇ ਕਰਨ ਲਈ ਆਪਣਾ ਯੋਗਦਾਨ ਪਾਇਆ ਜਾਵੇ, ਤਾਂ ਜੋ ਹਲਕਾ ਡੇਰਾ ਬਾਬਾ ਨਾਨਕ ਤੋਂ ਇੱਕ ਹੋਰ ਆਮ ਪਰਿਵਾਰ 'ਚੋਂ ਵਿਧਾਇਕ ਬਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਹਲਕਾ ਬਾਬਾ ਨਾਨਕ ਦੇ ਲੋਕਾਂ ਦੀ ਗੱਲ ਕਰੇ। ਇਸ ਮੌਕੇ ਆਪ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਐਲਾਨ ਕੀਤਾ ਕਿ ਪਾਰਟੀ ਜਿਸ ਵੀ ਵਰਕਰ ਤੇ ਵਿਸ਼ਵਾਸ ਕਰਕੇ ਚੋਣ ਮੈਦਾਨ 'ਚ ਉਤਾਰਦੀ ਹੈ, ਗੁਰਦੀਪ ਸਿੰਘ ਰੰਧਾਵਾ ਦਾ ਪਰਿਵਾਰ ਡਟ ਕੇ ਸਾਥ ਦੇਵਾਂਗਾ। ਇਸ ਮੌਕੇ ਚੇਅਰਮੈਨ ਰਣਜੀਤ ਸਿੰਘ ਬਾਠ ਵੱਲੋਂ ਮੀਟਿੰਗ ਪਹੁੰਚੇ ਆਪ ਵਰਕਰਾਂ ਦਾ ਧੰਨਵਾਦ ਕੀਤਾ ਗਿਆ। ਡੇਰਾ ਬਾਬਾ ਨਾਨਕ ਤੋਂ ਅਸ਼ੋਕ ਜਰੇਵਾਲ ਦੀ ਰਿਪੋਰਟ।
ਨਾਨਕ ਦੇ ਇਤਿਹਾਸਕ ਪਿੰਡ ਵਡਾਲਾ ਬਾਂਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ ਜਿਹੜੀ ਮੀਟਿੰਗ ਕੀਤੀ ਔਰ ਆਉਣ ਵਾਲੀ ਜਿਮਨੀ ਚੋਣ ਜਿਹੜੀ ਹੈ, ਉਹਦੀ ਤਿਆਰੀ ਵਾਸਤੇ ਅਸੀਂ ਲਾਮਬੰਦੀ ਕਰ ਰਹੇ। ਇਹ ਸਾਡੀ ਅੱਜ ਹਲਕੇ ਦੇ ਵਿੱਚ ਛੇਵੀਂ ਸੱਤਵੀਂ ਮੀਟਿੰਗ ਸੀਗੀ। ਇਹਦੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮੀਟਿੰਗਾਂ ਕਰਾਂਗੇ, ਸੋਲਾਂ ਮੀਟਿੰਗਾਂ ਕਰਾਂਗੇ। ਉਸ ਤੋਂ ਬਾਅਦ ਵੱਡਿਆਂ ਪਿੰਡਾਂ 'ਚ ਕਰਾਂਗੇ। ਸਾਡਾ ਟੀਚਾ ਕਿ ਜਿੰਨਾ ਚਿਰ ਤੱਕ ਇਲੈਕਸ਼ਨ ਅਨਾਉਂਸ ਹੋਣੀ ਆ, ਅਸੀਂ ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਹਰ ਵੋਟਰ ਦੇ ਨਾਲ ਆਪਣਾ ਸੰਪਰਕ ਜਿਹੜਾ ਉਹ ਜੋੜਾਂਗੇ। ਔਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ।
ਰਾਜਨ ਜੀ, ਮਾਈਕ ਨਾਲ ਕਰਿਓ,
ਸਾਡੇ ਕਲਾਨੌਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਸਿੰਘ ਜੀ ਬਾਠ ਸਾਹਿਬ ਨੇ ਇਹ ਮੀਟਿੰਗ ਕੀਤੀ ਔਰ ਬਹੁਤ ਵਧੀਆ ਹੋਈ।
ਮਾਈਕ ਨਾਲ ਕਰ ਦਿਓ ਆਪਣੇ ਵਾਲਾ।
ਔਰ ਸਾਡੇ ਸਾਰੇ ਪਾਰਟੀ ਦੇ ਲੀਡਰ ਸਾਰੇ ਮੀਟਿੰਗਾਂ ਕਰਦੇ, ਸਭ ਨੂੰ ਕਿਹਾ ਕਿ ਸਾਰੇ ਜਣੇ ਇਕੱਠੇ ਰਹੋ, ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਡੇਰੇ ਬਾਬੇ ਨਾਨਕ ਦੇ ਸਭ ਵਲੰਟੀਅਰ ਜਿਹੜੇ ਉਹ ਵੀ ਕਰਨਗੇ। ਇਸ ਕਰਕੇ ਅਸੀਂ ਅੱਜ ਮੀਟਿੰਗ ਉਹ ਵੱਖਰੀ ਉਹ ਅਸੀਂ ਬਲਾਕ ਲੈਵਲ ਤੇ ਕਰਾਂਗੇ, ਜਿੰਨੇ ਜਿੰਨੇ ਪਿੰਡ ਇੱਕ ਬਲਾਕ ਨੇ ਉਹ ਪੂਰੀਆਂ ਕਰਕੇ ਫਿਰ ਅਸੀਂ ਵੱਡਿਆਂ ਪਿੰਡਾਂ 'ਚ, ਫਿਰ ਅਸੀਂ ਛੋਟਿਆਂ ਪਿੰਡਾਂ 'ਚ, ਹਰ ਪਿੰਡ ਵਿੱਚ ਜਾਵਾਂਗੇ ਜੀ ਅਸੀਂ ਉਹਨਾਂ ਕੋਲ। ਹਾਂਜੀ।
ਮੀਟਿੰਗ ਜਿਹੜੀ ਆ, ਇਹ ਸਾਡੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਰਣਜੀਤ ਸਿੰਘ ਬਾਠ, ਉਹਨਾਂ ਨੇ ਮੀਟਿੰਗ ਰੱਖੀ ਸੀ ਔਰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਾਉਣਾ ਚਾਹੁੰਦਾ ਹਾਂ। ਸੋ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਵੀ ਮਿਲਾਇਆ। ਅਸੀਂ ਰਿਣੀ ਆ ਆਮ ਆਦਮੀ ਪਾਰਟੀ, ਜਿਹੜਾ ਵੀ ਸਾਡਾ ਪਰਿਵਾਰ ਦੇ ਵਿੱਚ ਨਵੇਂ ਆਉਂਦੇ ਨੇ, ਆਪਾਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਹਾਂ। ਸੋ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਗਰਾਮ ਹੋਣਗੇ, ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਨਾਲ ਜਿਹੜਾ ਇਲੈਕਸ਼ਨ ਦਾ ਇੱਕ ਸਾਨੂੰ ਪੋਜ਼ਿਟਿਵ ਜਿਹੜੀ ਰਿਪੋਰਟ ਹੈ। ਦੇਖੋ ਜੀ, ਜਿਹੜਾ ਪੰਜਾਬ ਨੂੰ ਚਲਾਉਣਾ, ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸਿਸਟਮ ਨਾਲ ਚਲਾਇਆ ਜਾਂਦਾ, ਠੀਕ ਹੈ। ਹੁਣ ਕਿੱਥੋਂ ਡਾਕਟਰ ਆਉਣੇ ਆ, ਕਿਸ ਤਰ੍ਹਾਂ ਲਿਆਉਣੇ ਆ, ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਜੀ। ਸੋ ਕਹਿਣ ਦਾ ਭਾਵ ਆ ਸਾਨੂੰ ਇਹ ਹੈ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ, ਹੁਣ ਆਰਡਰਾਂ ਦੀਆਂ ਕਾਪੀਆਂ ਨਿਕਲਣੀਆਂ ਨੇ, ਹੁਣ ਜੇ ਆਪਾਂ ਤੀਹ ਤਰੀਕ ਨੂੰ ਉੱਥੇ ਡਾਕਟਰ ਲੈ ਗਏ ਤੇ ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਹਰ ਕੰਮ ਜਿਹੜਾ ਧਰਨੇ ਨਾਲ ਹੁੰਦਾ। ਸੋ ਜਦੋਂ ਸਰਕਾਰ ਕੰਮ ਕਰ ਰਹੀ ਹੈ, ਠੀਕ ਹੈ, ਉਹ ਆਪਣੇ ਢੰਗ ਨਾਲ, ਵਧੀਆ ਢੰਗ ਨਾਲ ਡਾਕਟਰ ਵੀ ਲੈ ਕੇ ਆਊਗੀ ਔਰ ਹਸਪੀਟਲ ਵੀ ਜਿਹੜੇ ਆ ਉਹ ਭਰਨਗੇ।